ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਆਪਾਂ ਹਾਜ਼ਰ ਹਾਂ ਤੁਹਾਡੇ ਵਾਸਤੇ ਇੱਕ ਹੋਰ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ। ਅੱਜ ਮਿੱਤਰੋ ਤਿੰਨ ਜਾਨਵਰ ਆਪਾਂ ਤੁਹਾਨੂੰ ਇੱਕੋ ਘਰੋਂ ਦਵਾ ਦੇਣੇ ਤੇ ਬਹੁਤ ਚੰਗੀ ਬਲੱਡ ਲਾਈਨ ਦੇ ਦਵਾਉਣੇ ਆ, ਜਾਇਜ਼ ਰੇਟਾਂ ਨਾਲ ਹਿਸਾਬ ਵਾਲੇ ਦਵਾਉਣੇ ਜਾਨਵਰ ਤੁਹਾਨੂੰ। ਤਾਂ ਛੇਤੀ ਤੋਂ ਛੇਤੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀ ਵੀਡੀਓ ਅੱਗੇ ਇਦਾਂ ਹੋਰ ਵੀ ਆਉਣਗੀਆਂ। ਬਾਕੀ ਮਿੱਤਰੋ, ਆਪਣੇ ਚੈਨਲ ਤੇ ਆਫਰ ਚੱਲ ਰਿਹਾ ਵੀ ਆਪਾਂ ਤੀਹ ਜੂਨ ਤਾਈਂ ਸਾਰੇ ਸੇਲ ਵਾਲੇ ਜਾਨਵਰਾਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਨੀ ਸੀ, ਤਾਂ ਆਫਰ ਖਤਮ ਹੋਣ ਦੇ ਵਿੱਚ ਇੱਕ ਦੋ ਦਿਨ ਰਹਿ ਗਏ। ਜੇ ਕਿਸੇ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੀ ਵੀਡੀਓ ਵੱਲ। ਪਹਿਲਾਂ ਮਿੱਤਰੋ ਆਪਾਂ ਤੁਹਾਨੂੰ ਜਿਹੜੇ ਤਿੰਨ ਜਾਨਵਰ ਇੱਕੋ ਘਰੇ ਦਵਾਉਣੇ, ਉਹਨਾਂ ਦੀ ਜਾਣਕਾਰੀ ਦੇ ਦਿੰਦੇ ਹਾਂ। ਪਹਿਲਾ ਜਾਨਵਰ ਮਿੱਤਰੋ ਇਹ ਮਾਰਵਾੜੀ ਘੋੜਾ ਆ। ਇਹ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦਾ, ਬਾਕੀ ਕੱਦ ਕਾਠ ਦਾ ਆ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਦੱਸਦੇ ਨੇ, ਇਹਦਾ ਸਾਇਰ, ਡੈਮ ਸਾਇਰ ਕੌਣ ਆ, ਇਹਦੇ ਰਿਜ਼ਲਟ ਵਗੈਰਾ ਦੀ ਵੀਡੀਓ ਮਿੱਤਰੋ ਆਪਾਂ ਵਿੱਚ ਲਾਵਾਂਗੇ। ਰਿਜ਼ਲਟ ਵੀ ਇਹਦਾ ਫੋਰ ਸੇਲ ਦੇ ਲਈ ਆਇਆ ਹੋਇਆ ਇੱਕ, ਉਸ ਦੀ ਆਪਾਂ ਤੁਹਾਨੂੰ ਅੱਗੇ ਫੋਟੋ ਵੀਡੀਓ ਲਾਵਾਂਗੇ। ਇੱਕ ਵਾਰ ਤੁਸੀਂ ਘੋੜਾ ਦੇਖ ਲਓ, ਚੰਗੀ ਕੱਦ ਕਾਠ ਵਾਲਾ, ਚੰਗੀ ਬਲੱਡ ਲਾਈਨ ਦਾ ਤੇ ਜਾਇਜ਼ ਰੇਟ ਕਰਦੇ ਮਾਲਕ ਵੀਰ ਇਸ ਦਾ। ਇਹ ਸਟਾਲੀਅਨ ਦਾ ਨਾਮ ਆ ਮਿੱਤਰੋ ਬਾਹੂਬਲੀ। ਚੌਂਹਠ ਇੰਚ ਪਲੱਸ ਇਹ ਹਾਈਟ ਕਰ ਚੁੱਕਿਆ, ਪੰਜ ਸਾਲ ਤੋਂ ਉੱਪਰ ਇਸ ਦੀ ਉਮਰ ਹੋ ਚੱਲੀ ਹੈਗੀ। ਸਾਇਰ ਬਾਏ ਦਿਲਬਾਗ ਰਣੀਆ, ਡੈਮ ਸਾਇਰ ਟੀਟੂ ਖਹਿਰਾ ਵਾਲਾ ਘੋੜਾ। ਤੇ ਹੁਣ ਆਪਾਂ ਤੁਹਾਨੂੰ ਇਸ ਦੇ ਰਿਜ਼ਲਟ ਦੀਆਂ ਫੋਟੋਆਂ ਦਿਖਾਉਣ ਲੱਗੇ ਆਂ। ਆਹ ਮਿੱਤਰੋ ਇਸ ਦਾ ਰਿਜ਼ਲਟ ਆਇਆ ਹੋਇਆ ਹੈਗਾ, ਬਹੁਤ ਚੰਗਾ ਰਿਜ਼ਲਟ ਲੈ ਕੇ ਆਇਆ ਮਿੱਤਰੋ ਇਹ ਘੋੜਾ। ਬਾਕੀ ਇਹ ਰਿਜ਼ਲਟ ਵੀ ਫੋਰ ਸੇਲ ਦੇ ਲਈ, ਇਹਦੀ ਡਿਟੇਲ ਆਪਾਂ ਤੁਹਾਨੂੰ ਅੱਗੇ ਦੇਵਾਂਗੇ। ਬਾਕੀ ਘੋੜੇ ਦੀ ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਚੌਂਹਠ ਇੰਚ ਹਾਈਟ ਕਰ ਚੁੱਕਿਆ ਮਿੱਤਰੋ ਮੌਕੇ ਤੇ, ਪੰਜ ਸਾਲ ਉਮਰ ਹੈਗੀ। ਦਿਲਬਾਗ ਰਣੀਆ ਇਸ ਦਾ ਬਾਪ ਆ, ਇਸ ਦਾ ਡੈਮ ਸਾਇਰ ਟੀਟੂ ਖੈਰਾ ਵਾਲਾ ਘੋੜਾ। ਬਾਕੀ ਘੋੜਾ ਬਾਲ ਭੌਰੀਆਂ ਵਗੈਰਾ ਦਾ ਪੂਰਾ ਸਾਫ ਆ। ਰਿਜ਼ਲਟ ਵਗੈਰਾ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਈ ਦਿੱਤੀ, ਅੱਗੇ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਾਂਗੇ, ਕਿਉਂਕਿ ਸੇਲ ਦੇ ਲਈ ਇਹਦਾ ਰਿਜ਼ਲਟ ਵੀ ਆਇਆ ਹੋਇਆ। ਸਾਢੇ ਚਾਰ ਲੱਖ ਰੁਪਏ ਮਾਲਕ ਵੀ ਇਸ ਘੋੜੇ ਦਾ ਮੁੱਲ ਕਰਦੇ ਆ। ਬਾਕੀ ਕੋਈ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਨੇ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲੇ ਇਹ ਬਸ਼ੇਰੀ ਆ। ਇਹ ਬਸ਼ੇਰੀ ਮਿੱਤਰੋ ਆਪਣੇ ਪਿਛਲੇ ਘੋੜੇ ਦਾ ਰਿਜ਼ਲਟ, ਜਿਹਦੀ ਆਪਾਂ ਤੁਹਾਨੂੰ ਪਹਿਲਾਂ ਐਡ ਦਿਖਾ ਕੇ ਹਟੇ ਆ, ਬਾਹੂਬਲੀ ਘੋੜੇ ਦਾ। ਇਹਦਾ ਡੈਮ ਸਾਇਰ ਹੈ ਮਿੱਤਰੋ ਮਹਾਰਾਜਾ ਨੀਲਾ ਘੋੜਾ। ਬਾਲ ਭੌਰਿਆਂ ਵਗੈਰਾ ਦੀ ਬਸ਼ੇਰੀ ਪੂਰੀ ਸਾਫ ਆ, ਗਰੋਥ ਵਗੈਰਾ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਹਜੇ ਸੋਲਾਂ ਮਹੀਨੇ ਉਮਰ ਹੈ ਤੇ ਉਨਾਹਠ ਇੰਚ ਪਲੱਸ ਇਹ ਹਾਈਟ ਕਰ ਚੁੱਕੀ ਆ। ਆਉਣ ਵਾਲੇ ਟਾਈਮ 'ਚ ਹਜੇ ਹੋਰ ਵੀ ਹਾਈਟ ਖਿੱਚੂਗੀ, ਤਾਂ ਉਮੀਦ ਆ ਵੀ ਚੰਗੀ ਘੋੜੀ ਬਣ ਕੇ ਆਊਗੀ, ਚੰਗੇ ਕੱਦ ਕਾਠ ਵਾਲੀ ਘੋੜੀ, ਚੰਗੇ ਬੱਚੇ ਦੇਣ ਵਾਲੀ। ਬਾਪ ਮਿੱਤਰੋ ਇਸ ਦਾ ਬਾਹੂਬਲੀ ਘੋੜਾ, ਜਿਹਦੀ ਆਪਾਂ ਤੁਹਾਨੂੰ ਪਹਿਲਾਂ ਐਡ ਦਿਖਾ ਹਟੇ। ਮਾਂ ਇਸ ਦੀ ਨੀਲੀ ਸੀ ਮਿੱਤਰੋ, ਰੋਮੀਓ ਦੀ ਰੀਅਲ ਸਿਸਟਰ ਸੀ ਬਾਪ ਤੇ ਮਦਰ ਪੱਖੋਂ। ਬਸ਼ੇਰੀ ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ। ਬਾਹੂਬਲੀ ਇਸ ਦਾ ਬਾਪ ਹੈ, ਇਸ ਦਾ ਡਾਇਮ ਸਾਇਰ ਹੈ ਮਹਾਰਾਜਾ ਨੀਲਾ ਘੋੜਾ। ਸੋਲਾਂ ਮਹੀਨੇ ਹਜੇ ਇਸ ਦੀ ਉਮਰ ਹੈ ਤੇ ਉਨਾਹਠ ਇੰਚ ਪਲੱਸ ਇਹ ਹਾਈਟ ਕਰ ਚੁੱਕੀ ਆ। ਰੇਟ ਵਗੈਰਾ ਦੀ ਗੱਲ ਤੁਹਾਡੇ ਨਾਲ ਮਾਲਕ ਵੀਰ ਫੋਨ ਤੇ ਕਰਨਗੇ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਮਿੱਤਰੋ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲੇ ਇੱਕ ਹੋਰ ਬਸ਼ੇਰਾ ਆ। ਇਹ ਵੀ ਮਿੱਤਰੋ ਚੰਗੇ ਕੱਦ ਕਾਠ ਵਾਲਾ ਬਸ਼ੇਰਾ ਆ, ਤਾਂ ਉਸੇ ਮਾਲਕ ਵੀਰਾਂ ਕੋਲੇ ਜਿਨ੍ਹਾਂ ਕੋਲ ਪਹਿਲੇ ਦੋ ਜਾਨਵਰ ਸੀਗੇ।
ਇਸ ਵਛੇਰੇ ਨੂੰ ਤੁਸੀਂ ਮਿੱਤਰੋ ਫੋਟੋ ਵੀਡੀਓ ਚੈੱਕ ਕਰ ਲਓ, ਬਹੁਤ ਚੰਗੀ ਹਾਈਟ ਕਰ ਚੁੱਕਿਆ ਤੇ ਹਜੇ ਸਿਰਫ ਵਛੇਰਾ, ਹਜੇ ਆਉਣ ਵਾਲੇ ਟਾਈਮ 'ਚ ਇਹਨੇ ਹੋਰ ਚੰਗੀ ਹਾਈਟ ਖਿੱਚਣੀ ਆ। ਉਮਰ ਮਿੱਤਰੋ ਹਜੇ ਇਸ ਦੀ ਪੈਂਤੀ ਮਹੀਨੇ ਮਿੱਤਰੋ ਹਜੇ ਇਸ ਦੀ ਉਮਰ ਹੋਈ ਹੈਗੀ। ਬਾਕੀ ਬਾਲ ਭਰਿਆਂ ਵਗੈਰਾ ਦਾ ਪੂਰਾ ਸਾਫ਼ ਆ, ਹਾਈਟ ਵਗੈਰਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਚੰਗੀ ਖਾਸੀ ਹਾਈਟ ਕਰ ਚੁੱਕਿਆ। ਸਾਇਰ ਇਸ ਦਾ ਹੈਗਾ ਮਿੱਤਰੋ ਬੀਕਾਨੇਰ ਯੂਨੀਵਰਸਿਟੀ ਵਾਲਾ ਮਾਰਵਾੜੀ ਘੋੜਾ ਤੇ ਡੈਮ ਸਾਇਰ ਇਸ ਦਾ ਮਹਾਰਾਜਾ ਨੀਲਾ ਘੋੜਾ। ਇੱਕ ਲੱਖ ਅੱਸੀ ਹਜ਼ਾਰ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ, ਬਾਕੀ ਕੋਈ ਨਹੀਂ ਮੌਕੇ ਤੇ ਹੋ ਜਾਊਗਾ। ਜੇ ਕਿਸੇ ਨੇ ਖਰੀਦਣਾ ਹੋਵੇ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਡਿਟੇਲ ਵਗੈਰਾ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਇਸ ਦੀ ਪੈਂਤੀ ਮਹੀਨੇ ਹਜੇ ਉਮਰ ਹੈ ਤੇ ਹਾਈਟ ਵਗੈਰਾ ਤੁਸੀਂ ਆਪ ਅੰਦਾਜ਼ਾ ਲਾ ਲਿਓ। ਸਾਇਰ ਇਸ ਦਾ ਬੀਕਾਨੇਰ ਯੂਨੀਵਰਸਿਟੀ ਵਾਲਾ ਮਾਰਵਾੜੀ ਘੋੜਾ, ਡੈਮ ਸਾਇਰ ਇਸ ਦਾ ਮਹਾਰਾਜਾ ਨੀਲਾ ਘੋੜਾ। ਇੱਕ ਲੱਖ ਅੱਸੀ ਹਜ਼ਾਰ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤਾਂ ਜੇ ਕਿਸੇ ਨੇ ਖਰੀਦਣਾ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਿਓ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲ ਇਹ ਚੰਬੀ ਘੋੜੀ ਆ। ਇਹ ਮਤਲਬ ਚੰਗੇ ਕੱਦ ਕਾਠ ਵਾਲੀ ਘੋੜੀ ਆ, ਚੰਗੀ ਬਲੱਡ ਲਾਈਨ ਦੀ ਆ। ਬਾਕੀ ਸਾਊ ਸੀਲ ਘੋੜੀ ਹੈ ਕਿ ਤੁਸੀਂ ਦੇਖ ਸਕਦੇ ਹੋ, ਬੱਚਾ ਉੱਤੇ ਬੈਠਾ ਆ, ਸਵਾਰੀ ਵਗੈਰਾ ਦੀ ਪਾਸ ਹੈਗੀ, ਬਾਲ ਭਰਿਆਂ ਵਗੈਰਾ ਦੀ ਵੀ ਪੂਰੀ ਸਾਫ਼ ਆ। ਬਾਕੀ ਤੁਸੀਂ ਰਾਈਡਿੰਗ ਕਰਵਾਉਂਦੀ ਘੋੜੀ ਦੇਖ ਹੀ ਰਹੇ ਹੋ, ਬਹੁਤ ਠੰਡੇ ਸੁਭਾਅ ਵਾਲੀ ਘੋੜੀ ਹੈਗੀ। ਜੇ ਕਿਸੇ ਸੱਜਣ ਮਿੱਤਰ ਨੇ ਆਪਦੇ ਬੱਚਿਆਂ ਵਗੈਰਾ ਨੂੰ ਕੋਈ ਘੋੜੀ ਲੈ ਕੇ ਦੇਣੀ ਹੈ, ਉਹ ਸੱਜਣ ਮਿੱਤਰਾਂ ਵਾਸਤੇ ਬਹੁਤ ਚੰਗਾ ਸੌਦਾ ਰਹੂਗਾ ਇਹ ਘੋੜੀ ਦਾ। ਆਜੋ ਮਿੱਤਰੋ, ਹੁਣ ਆਪਾਂ ਕਰਦੇ ਹਾਂ ਡਿਟੇਲ ਵਗੈਰਾ ਦੀ ਗੱਲ। ਇਕਾਹਠ ਇੰਚ ਮਿੱਤਰ ਘੋੜੀ ਦੀ ਹਾਈਟ ਹੈਗੀ, ਸੱਤ ਸਾਲ ਉਮਰ ਆ, ਬਾਲ ਭਰਿਆਂ ਵਗੈਰਾ ਦੀ ਪੂਰੀ ਸਾਫ਼ ਆ ਗਈ। ਮਿੰਟੂ ਡੂੜ ਦੇ ਘੋੜੇ ਦੀ ਬੱਚੀ ਹੈਗੀ ਇਹ। ਮੌਕੇ ਦੀ ਖਾਲੀ ਹੈ, ਤੁਸੀਂ ਲੈ ਕੇ ਆਪਦੇ ਮਨਪਸੰਦ ਘੋੜੇ ਤੋਂ ਮੇਟ ਕਰਵਾ ਸਕਦੇ ਹੋ। ਅੰਦਰ ਦੀ ਸਾਫ ਦੀ ਮਾਲਕ ਵੀਰ ਗਾਰੰਟੀ ਲੈਂਦੇ ਹੈਗੇ। ਰੇਟ ਇਸ ਦਾ ਮਾਲਕ ਵੀਰ ਫੋਨ ਤੇ ਕਰਨਗੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਾਕੀ ਰਾਈਡਿੰਗ ਵਗੈਰਾ ਦੀ ਪਾਸ ਆ, ਚਾਲ ਵੱਡੀ ਛੋਟੀ ਦੋਹੇ ਚੱਲਦੀ ਆ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਇਕਾਹਠ ਇੰਚ ਇਸ ਦੀ ਹਾਈਟ ਆ, ਸੱਤ ਸਾਲ ਉਮਰ ਹੈਗੀ, ਮਿੰਟੂ ਡੂੜ ਦੀ ਘੋੜੇ ਦੀ ਬੱਚੀ ਆ। ਮੌਕੇ ਤੇ ਖਾਲੀ ਹੈਗੀ, ਅੰਦਰ ਦੀ ਸਾਫ, ਮਾਲਕ ਵੀਰ ਗਾਰੰਟੀ ਲੈਂਦੇ ਆ। ਰੇਟ ਵਗੈਰਾ ਦੀ ਗੱਲ ਮਾਲਕ ਵੀਰ ਫੋਨ ਤੇ ਕਰਨਗੇ। ਚਾਲ ਵੱਡੀ ਛੋਟੀ ਦੋਹੇ ਚੱਲਦੀ ਆ, ਪੂਰੀ ਸਾਊ ਸੀਲ ਘੋੜੀ ਹੈਗੀ, ਬਾਲ ਭੌਰਿਆਂ ਵਗੈਰਾ ਦੀ ਪੂਰੀ ਸਾਫ ਆ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਸਾਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਓ। ਸੇਲ ਵਾਲੇ ਜਾਨਵਰਾਂ ਦੀ ਇੱਦਾਂ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਆਫਰ ਖਤਮ ਹੋਣ ਦੇ ਵਿੱਚ ਸਿਰਫ ਦੋ ਤਿੰਨ ਦਿਨ ਰਹਿ ਗਿਆ, ਤਾਂ ਜੇ ਕਿਸੇ ਸੱਜਣ ਮਿੱਤਰ ਨੇ ਆਪਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ 'ਤੇ ਤੁਸੀਂ ਆਪਣਾ ਸੰਪਰਕ ਕਰ ਲਿਓ। ਬਾਕੀ ਜਾ ਕੇ ਮਿੱਤਰ ਆਪਣੇ Facebook page Sidhu horse culture ਨੂੰ ਜਾ ਕੇ ਜਰੂਰ ਫੋਲੋ ਕਰਿਓ, ਉਸ ਦੇ ਉੱਪਰ ਵੀ ਹੁਣ ਡੇਲੀ ਦੀਆਂ ਡੇਲੀ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਆ। ਬਾਕੀ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਜਾ ਕੇ ਜਰੂਰ ਫੋਲੋ ਕਰ ਲਿਓ, ਉਸ 'ਤੇ ਆਪਾਂ ਸੇਲ ਵਾਲੇ ਜਾਨਵਰਾਂ ਦੀ ਰੀਲ ਵਗੈਰਾ ਅਪਲੋਡ ਕਰਦੇ ਰਹਿੰਦੇ ਆ।